ਅੱਛਾ, ਜ਼ਿੰਦਗੀ ਦੇ ਅੰਦਰ ਬੰਦਾ ਕਿਸੇ ਨਾ ਕਿਸੇ ਬੰਦੇ ਤੋਂ ਬਹੁਤ ਪ੍ਰਭਾਵਿਤ ਹੁੰਦਾ ਹੈ। ਤੁਹਾਡਾ ਰੋਲ ਮਾਡਲ ਕੌਣ ਹੈ?
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੀ, ਜਿਹੜੇ ਮੇਰੇ ਰੋਲ ਮਾਡਲ ਨੇ ਉਹ ਪਦਮ ਸ਼੍ਰੀ ਸਰਦਾਰ ਵਿਕਰਮ ਸਿੰਘ ਸਾਹਨੀ ਜੀ ਨੇ। ਜੋ ਉਹ ਇਸ ਦੁਨੀਆ ਦੇ ਲਈ, ਲੋਕਾਂ ਦੇ ਲਈ ਕਰ ਰਹੇ ਨੇ, ਉਹ ਮੈਨੂੰ ਨਹੀਂ ਲੱਗਦਾ ਕੋਈ ਆਪਣਾ ਇੰਡੀਵਿਜੂਅਲ punjabi ਇਸ ਲੈਵਲ ਤੇ ਕਰ ਰਿਹਾ ਹੈ। ਕੋਈ ਸੋਸ਼ਲੀ ਹੈਲਪ ਤਾਂ ਬਹੁਤ ਆਰਗੇਨਾਈਜੇਸ਼ਨ, ਬਹੁਤ NGO ਨੇ ਜਿਹੜੇ ਕਰ ਰਹੇ ਨੇ, ਬਟ ਜੋ ਸਰਦਾਰ ਵਿਕਰਮ ਸਾਹਨੀ ਜੀ ਕਰ ਰਹੇ ਨੇ, ਉਹਨਾਂ ਨੇ ਤੁਹਾਨੂੰ ਪਤਾ ਹੋਏਗਾ ਜੇਕਰ ਲੁਧਿਆਣਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਹੋਰ ਬਹੁਤ ਸਾਰੀ ਸਿਟੀਜ਼ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਸ਼ੁਰੂ ਕੀਤੇ ਨੇ। ਉਹ ਆਪਣੇ ਖਰਚੇ ਦੇ ਉੱਤੇ ਫ੍ਰੀ ਆਫ ਕਾਸਟ ਟ੍ਰੇਨਿੰਗ ਦਿੰਦੇ ਨੇ। ਇਵਨ ਕਿ ਕੋਈ ਸਰਕਾਰ ਤੋਂ ਵੀ ਪੈਸਾ ਨਾ ਲੈ ਕੇ ਇੱਕ ਉਹਨਾਂ ਦੀ ਜਿਹੜੀ ਆਪਣੀ ਆਰਗੇਨਾਈਜੇਸ਼ਨ ਆ, ਉਹ ਆਪਣਾ ਜੋ ਵੀ ਬਿਜ਼ਨਸ ਤੋਂ ਇੱਧਰੋਂ ਕਮਾਉਂਦੇ ਨੇ, ਉਹ ਉਸ ਸੰਸਥਾ ਦੇ ਵਿੱਚ ਲਾ ਕੇ ਫ੍ਰੀ ਟ੍ਰੇਨਿੰਗ ਅੱਜ ਕੱਲ੍ਹ ਦੇ ਰਹੇ ਨੇ। ਔਰ ਉਹਨਾਂ ਦੇ ਜਿਹੜੇ ਸੈਂਟਰਸ ਬਣੇ ਹੋਏ ਨੇ, ਉਹ ਇੰਨੇ ਕੁ ਹਾਈ ਟੈਕ ਟੈਕਨੋਲੋਜੀ ਦੇ ਨਾਲ ਨੇ ਔਰ ਇੰਨੀ ਵਧੀਆ ਟ੍ਰੇਨਿੰਗ ਉੱਥੇ ਦਿੱਤੀ ਜਾਂਦੀ ਆ ਕਿ ਤੁਸੀਂ ਉੱਥੇ ਜੇ ਜਾ ਕੇ ਦੇਖੋਗੇ ਤੇ ਬਹੁਤ ਸਾਰੇ ਹਜ਼ਾਰਾਂ ਹੀ ਬੱਚੇ ਟ੍ਰੇਨਿੰਗ ਲੈ ਕੇ ਆਪਣਾ ਰੋਜ਼ਗਾਰ ਉਹ ਇੰਡੀਆ ਦੇ ਵਿੱਚ ਵੀ ਔਰ ਫੋਰਨ ਦੇ ਵਿੱਚ ਵੀ ਲੈ ਰਹੇ ਨੇ। ਤੇ ਉਹ ਜੋ ਕੰਮ ਕਰ ਰਹੇ ਨੇ, ਇਨ ਫਿਊਚਰ ਜੇ ਰੱਬ ਚਾਹਿਆ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਫ੍ਰੀ ਟ੍ਰੇਨਿੰਗ ਦੇ ਕੇ ਲੋਕਾਂ ਨੂੰ ਰੋਜ਼ਗਾਰ ਦੇਣ ਜੋਗੇ ਹੋਈਏ। ਉਹ ਚਾਹੇ ਲੋਕ punjab ਦੇ ਵਿੱਚ ਜਾਂ ਇੰਡੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਕੰਮ ਕਰਦੇ ਹੋਣ ਤੇ ਉਹ ਕੰਮ ਉੱਥੇ ਕਰ ਸਕਣ। ਜੇ ਉਹ ਵਿਦੇਸ਼ ਜਾਣਾ ਚਾਹੁੰਦੇ ਆ, ਉਹ ਵਿਦੇਸ਼ ਜਾ ਕੇ ਉਹ ਆਪਣੀ ਸਕਿੱਲ ਦੇ ਅਕੋਰਡਿੰਗ ਕੰਮ ਕਰ ਸਕਦੇ ਨੇ।
ਤੁਸੀਂ ਦਾਅਵਾ ਕਰਦੇ ਹੋ ਕਿ ਤੁਸੀਂ ਬੜਾ ਸਾਫ਼ ਕੰਮ ਕਰਦੇ ਹੋ। ਇਸ ਕੰਮ ਨੂੰ ਕਰਨ ਦਾ ਜਾਂ ਇਸ ਵੱਡੇ ਸਕੇਲ ਤੇ ਕੰਮ ਕਰਨ ਦਾ ਤੁਹਾਨੂੰ ਕੋਈ ਰਿਵਾਰਡ ਮਿਲਿਆ ਜਾਂ ਤੁਸੀਂ ਆਪਦੀ ਪ੍ਰਾਪਤੀ ਕੀ ਮੰਨਦੇ ਹੋ?
ਸਾਨੂੰ ਕਾਫੀ ਸਾਲ ਹੋ ਗਏ ਕੰਮ ਕਰਦਿਆਂ ਹੋਇਆਂ ਜੀ। ਬਾਕੀ ਸਾਡਾ ਜਿਹੜਾ ਮਾਰਕੀਟ ਦੇ ਵਿੱਚ ਅਸੀਂ ਨਾਮ ਆਪਣੇ ਵੱਲੋਂ ਬਹੁਤ ਸਾਫ਼ ਸੁਥਰਾ, ਬਹੁਤ ਵਧੀਆ ਰੱਖਿਆ ਵਾ। ਜਦੋਂ ਇਸ ਬਾਰੇ ਦੁਬਈ ਦੇ ਵਿੱਚ ਇੱਕ ਕੰਪਨੀ ਨੂੰ ਪਤਾ ਲੱਗਾ, ਜਿੱਥੇ ਉਹ ਬਹੁਤ ਸਾਰੇ ਵੱਡੇ ਅਵਾਰਡਸ ਹੁੰਦੇ ਆ, ਉੱਥੇ ਇਹ ਸਾਡੀ ਸਿਲੈਕਸ਼ਨ ਹੋਈ। ਜਦੋਂ ਉੱਥੇ ਜਾ ਕੇ ਅਵਾਰਡ ਮਿਲਿਆ ਤੇ ਬਹੁਤ ਹੀ ਸਾਨੂੰ ਉਸ ਤਰ੍ਹਾਂ ਅੱਛਾ ਲੱਗਿਆ ਕਿ ਸਾਡੀ ਇੱਕ ਰੈਕੋਗਨੀਸ਼ਨ ਹੋਈ ਆ। ਮਤਲਬ ਲੋਕਾਂ ਦੇ ਵਿੱਚ ਉਹਨਾਂ ਨੇ ਸਾਨੂੰ ਇੰਟਰੋਡਿਊਸ ਕੀਤਾ ਕਿ ਇਹਨਾਂ ਨੇ ਇਹ ਕੰਮ ਬਹੁਤ ਵਧੀਆ ਕੀਤਾ। ਉਸ ਦੇ ਵਿੱਚ ਉਹਨਾਂ ਨੇ ਕਾਫੀ ਲੋਕਾਂ ਦੇ ਵਿੱਚੋਂ ਸਾਡੀ ਸਿਲੈਕਸ਼ਨ ਕੀਤੀ ਤੇ ਇੱਕ ਉਹ ਅਵਾਰਡ, ਔਰ ਅਸੀਂ punjab ਦੇ ਵਿੱਚ ਵੀ ਸਾਨੂੰ ਦੋ ਤਿੰਨ ਜਗ੍ਹਾ ਤੇ ਕੁਝ ਪ੍ਰੋਗਰਾਮਸ ਦੇ ਵਿੱਚ ਅੱਛੇ ਅਵਾਰਡ ਮਿਲੇ ਆ। ਉਹ ਸਾਡੀ, ਮੈਂ ਕਹਿੰਦਾ, ਇੱਕ ਪ੍ਰਾਪਤੀ ਹੈਗੀ ਆ।